ਸਿੱਧੂ ਸਾਹਿਬ, ਇੱਕ ਹੋਰ ਖਬਰ ਕਾਫੀ ਚਰਚਾ ਦੇ ਵਿੱਚ ਹੈ। ਕਹਿੰਦੇ ਕਿ ਪਿਛਲੀ ਸਰਕਾਰ ਦੌਰਾਨ ਜਦੋਂ ਕਾਂਗਰਸ ਦੀ ਸਰਕਾਰ ਸੀ, ਕਹਿੰਦੇ ਕਿ ਡਾਕਟਰਾਂ ਦੀ ਭਰਤੀ ਦਾ ਘੁਟਾਲਾ ਹੋਇਆ ਸੀ ਤੇ ਉਹ ਘੁਟਾਲਾ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਤੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਵਾਰ ਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ, ਬਿਆਨ ਦਿੱਤੇ ਜਾ ਰਹੇ ਨੇ।
ਜੀ,
ਇਹ ਸਮਝਣਾ ਚਾਹਾਂਗੇ ਕਿ ਡਾਕਟਰਾਂ ਦੀ ਭਰਤੀ ਦਾ ਘੁਟਾਲਾ ਹੈ ਕੀ ਹੈ ਤੇ ਇਹ ਹੁਣ ਚਰਚਾ ਇਸ ਦੀ ਕਿਉਂ ਛਿੜ ਪਈ ਹੈ?
ਜੋ ਤਾਂ ਬਹੁਤ ਅਹਿਮ ਮਾਮਲਾ ਹੈ।
ਜੀ।
ਭ੍ਰਿਸ਼ਟਾਚਾਰ ਮੈਨੂੰ ਤਾਂ ਇਹ ਲੱਗਦਾ ਹੈ ਇੱਕ ਨਸੂਰ ਦੀ ਤਰ੍ਹਾਂ ਹੈ, ਕੈਂਸਰ ਦੀ ਤਰ੍ਹਾਂ ਹੈ ਸਾਡੇ ਸਮਾਜ ਦੇ ਅੰਦਰ।
ਹੂੰ ਜੀ।
ਆਪਾਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ ਦੇ ਮੁੱਖ ਮੰਤਰੀ bhagwant mann ਆਏ ਹੈ, ਕਦੇ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ, ਕਦੇ ਦੂਜਾ ਭ੍ਰਿਸ਼ਟਾਚਾਰ ਦਾ ਮਾਮਲਾ, ਕਦੇ ਮੰਤਰੀ ਅੰਦਰ ਜਾ ਰਿਹਾ, ਕਦੇ ਸੰਤਰੀ ਅੰਦਰ ਜਾ ਰਿਹਾ, ਕਦੇ ਕੋਈ ਹੋਰ ਆਗੂ ਅੰਦਰ ਜਾ ਰਿਹਾ, ਜਾਣੀ ਲਗਾਤਾਰ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਹੈਗਾ।
ਜੀ, ਬਿਲਕੁਲ। ਹੂੰ ਜੀ,
ਕੀ ਲੱਗਦਾ ਕਿ ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਸੱਤਾ 'ਚ ਪਾਰਟੀਆਂ ਆਉਂਦੀਆਂ, ਉਹ ਸਿਰਫ ਭ੍ਰਿਸ਼ਟਾਚਾਰ ਦੀ ਕਮਾਈ ਕਰਨ ਲਈ ਆਉਂਦੀਆਂ?
ਹੂੰ ਹੂੰ
ਇਸੇ ਕਰਕੇ ਜਦੋਂ ਆਪਾਂ ਕਿਸੇ ਸੂਬਿਆਂ ਦਾ ਬੇੜਾ ਗਰਕ ਕਰਨ ਦੀ ਗੱਲ ਕਰਦੇ ਹਾਂ ਕਿ ਬੇੜਾ ਗਰਕ ਹੋਇਆ, ਪੰਜਾਬ ਜਿਹੜਾ ਕਿਸੇ ਵੇਲੇ ਬਹੁਤ ਖੁਸ਼ਹਾਲ ਸੂਬਾ ਮੰਨਿਆ ਜਾਂਦਾ ਸੀ, ਅੱਜ ਹਰ ਲਿਹਾਜ਼ ਨਾਲ ਪਿੱਛੇ ਚਲਿਆ ਗਿਆ।
ਜੀ, ਬਿਲਕੁਲ, ਹੂੰ
ਜਿਹੜੇ ਵੀ ਮੁੱਖ ਮੰਤਰੀ ਰਹੇ ਹੈ ਪਿਛਲੇ ਸਮਿਆਂ 'ਚ, ਹੁਣ ਬੇਸ਼ੱਕ ਉਹ ਵੀ ਸਵਾਲ ਉਠਾਉਂਦੇ ਹੋਣਗੇ, ਪਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ।
ਜੀ, ਬਿਲਕੁਲ, ਹੂੰ
ਤੇ ਹੁਣ ਜਿਸ ਭ੍ਰਿਸ਼ਟਾਚਾਰ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਡਾਕਟਰਾਂ ਦਾ ਮਾਮਲਾ ਹੋਵੇ, ਡਾਕਟਰਾਂ ਦੀ ਭਰਤੀ ਦੇ ਵੈਸੇ ਤਾਂ ਕੋਈ ਵੀ ਮਾਮਲਾ ਭ੍ਰਿਸ਼ਟਾਚਾਰ ਨਾਲ ਜੁੜਿਆ ਨਹੀਂ ਹੋਣਾ ਚਾਹੀਦਾ, ਪਰ ਜੇ ਡਾਕਟਰੀ ਭ੍ਰਿਸ਼ਟਾਚਾਰ ਨਾਲ ਜਿਹੜਾ ਭਰਤੀ ਕੀਤੇ ਜਾਣਗੇ ਤਾਂ ਤੁਸੀਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਉਹ ਸੂਬੇ ਦੀ ਸਿਹਤ ਦਾ ਕੀ ਹਾਲ ਹੋਏਗਾ, ਉੱਥੋਂ ਦੇ ਮਰੀਜ਼ਾਂ ਦਾ ਕੀ ਹਾਲ ਹੋਏਗਾ ਜੇ ਉਸ ਮਾਮਲੇ ਸਹੀ ਭਰਤੀ ਨਹੀਂ ਕੀਤੀ ਜਾਂਦੀ।
ਜੀ, ਬਿਲਕੁਲ ਬਿਲਕੁਲ, ਹੂੰ ਜੀ, ਹੂੰ
ਆਪਾਂ ਮੰਨਦੇ ਹਾਂ ਕਿ ਡਾਕਟਰ ਤੇ ਰੱਬ ਇੱਕ ਬਰਾਬਰ ਮੰਨੇ ਜਾਂਦੇ ਆ।
ਜੀ, ਬਿਲਕੁਲ ਬਿਲਕੁਲ,
ਜਦੋਂ ਆਮ ਮਰੀਜ਼ ਜਾਂਦਾ ਕਹਿੰਦਾ ਜੀ ਤੁਸੀਂ ਤਾਂ ਮੇਰੇ ਰੱਬ ਦੇ ਸਮਾਨ ਹੈ ਵੀ, ਕਿਉਂਕਿ ਜਿਹੜੀ ਜਾਨ ਹੈ ਰੱਬ ਦਾ ਕਿਸੇ ਨੇ ਵੇਖਿਆ ਨਹੀਂ, ਪਰ ਡਾਕਟਰ ਦਾ ਸਾਹਮਣੇ ਖੜਾ ਹੁੰਦਾ ਨਾ, ਜਿਹਨੇ ਜਾਨ ਬਚਾਉਣੀ ਹੁੰਦੀ ਹੈ।
ਹੂੰ ਬਿਲਕੁਲ, ਬਿਲਕੁਲ, ਹੂੰ
ਸੋ ਰੱਬ ਵਰਗੇ ਮਾਮਲਿਆਂ 'ਚ ਵੀ ਜੇ ਭ੍ਰਿਸ਼ਟਾਚਾਰ ਹੋਏਗਾ ਤਾਂ ਇਹਨਾਂ ਆਗੂਆਂ ਨੂੰ ਕੌਣ ਬਖਸ਼ੇਗਾ?
ਜੀ, ਹੂੰ
ਜਿਹੜਾ ਇਸ ਮਾਮਲੇ ਦੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ। ਦੇਖੋ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ ਹੈ, ਤਿੰਨ ਸੌ ਤੋਂ ਉੱਪਰ ਡਾਕਟਰਾਂ ਦਾ ਭਰਤੀ ਘੁਟਾਲੇ ਦਾ ਮਾਮਲਾ ਹੈਗਾ ਇਹ।
ਜੀ, ਹੂੰ ਹੂੰ
ਉਦੋਂ ਮਿਸਟਰ ਸਿਨਹਾ ਜਿਹੜਾ ਹੈਗਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਰਹੇ ਆ, ਉਹ ਤਾਂ ਹੁਣ ਨਹੀਂ ਰਹੇ ਇਸ ਦੁਨੀਆ 'ਚ, ਪਰ ਉਹਨਾਂ ਦਾ ਵੀ ਕੇਸ 'ਚ ਨਾਂ ਦਰਜ ਹੋਇਆ, ਉਹਨਾਂ ਦੇ ਇੱਕ ਹੋਰ ਸਾਥੀ ਦਾ ਨਾਂ ਦਰਜ ਹੋਇਆ।
ਹੂੰ ਜੀ ਹੂੰ ਜੀ, ਹੂੰ
ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਐਮ ਐਲ ਏ ਹੈਗੇ ਆ ਸਤਵੰਤ ਸਿੰਘ ਮੋਹੀ, ਜਿਹੜੇ ਉਨਾਸੀ ਦੇ ਵਿੱਚ ਮੇਰਾ ਖਿਆਲ ਹੈ ਉਹ ਐਮ ਐਲ ਏ ਰਹੇ ਹੈ, ਉਹਨਾਂ ਦਾ ਵੀ ਕੋਈ ਮੈਂਬਰ ਹੈਗੇ ਆ, ਉਹਨਾਂ ਦਾ ਨਾਮ ਵੀ ਦਰਜ ਹੋਇਆ।
ਹੂੰ ਜੀ, ਹੂੰ ਜੀ,
ਇਸੇ ਤਰ੍ਹਾਂ ਅਨਿਲ ਸਰੀਨ ਭਾਜਪਾ ਦੇ ਆਗੂ ਹੈ, ਉਹਨਾਂ ਦਾ ਵੀ ਨਾਂ ਹੈ। ਇੱਦਾਂ ਹੀ ਜਿਹੜੇ ਟਕਸਾਲੀ ਕਾਂਗਰਸੀ ਆਗੂ ਹੈ ਸਰ ਲਾਲ ਸਿੰਘ, ਉਹਨਾਂ ਦੀ ਨੂੰਹ ਹੈ ਰਵਿੰਦਰ ਕੌਰ, ਉਹਦਾ ਨਾਮ ਵੀ ਇਸ ਕੇਸ ਦੇ ਵਿੱਚ ਮਾਮਲੇ 'ਚ ਦਰਜ ਹੋਇਆ।
ਜੀ, ਹੂੰ ਹੂੰ
ਜਾਂਚ ਪੜਤਾਲ ਹੋਏਗੀ, ਉਸ ਤੋਂ ਬਾਅਦ ਕੀ ਸਥਿਤੀਆਂ ਸਾਹਮਣੇ ਆਉਂਦੀਆਂ, ਪਰ ਜਿਹੜਾ ਸਾਬਕਾ ਐਮ ਐਲ ਏ ਹੈ ਉਸ ਨੂੰ ਤਾਂ ਹਿਰਾਸਤ 'ਚ ਲੈ ਲਿਆ ਗਿਆ।
ਜੀ, ਹੂੰ
ਯਾਨੀ ਸਭ ਤੋਂ ਸਾਡੇ ਲਈ ਦੁਖਦਾਈ ਪਹਿਲੂ ਇਹ ਹੈ ਕਿ ਅਸੀਂ ਜ਼ਿੰਦਗੀ ਦਾ ਕੋਈ ਸ਼ੋਬਾ, ਕੋਈ ਪਹਿਲੂ ਛੱਡਿਆ ਹੀ ਨਹੀਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ।
ਬਿਲਕੁਲ।
ਅਕਸਰ ਅਸੀਂ ਅੱਗੇ ਸੁਣਦੇ ਹੁੰਦੇ ਸੀ ਨਾ, ਕਿਸੇ ਭ੍ਰਿਸ਼ਟ ਮੰਤਰੀ ਨੂੰ ਕਹਿੰਦੇ ਲਹਿਰਾਂ ਗਿਣਨ ਲਾਤਾ, ਉਹਨੇ ਲਹਿਰਾਂ ਤੋਂ ਹੀ ਪੈਸਿਆਂ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ।
ਹੂੰ ਜੀ। ਹੂੰ
ਸੋ ਸਾਡੇ ਜਿਹੜੇ ਸਿਸਟਮ ਦੇ ਵਿੱਚ ਚਾਹੇ ਡਾਕਟਰਾਂ ਦਾ ਮਾਮਲਾ ਹੋਵੇ, ਚਾਹੇ ਕਲਰਕਾਂ ਦੀ ਭਰਤੀ ਦਾ ਮਾਮਲਾ ਹੋਵੇ, ਚਾਹੇ ਹੋਰ ਕਿਸੇ ਜਿਹੜਾ ਵਰਗ ਦਾ ਮਾਮਲਾ ਹੋਵੇ, ਯਾਨੀ ਪਹਿਲ ਇਸ ਗੱਲ ਦੀ ਹੈ।
ਹੂੰ ਜੀ। ਹੂੰ ਹੂੰ ਜੀ।
ਇੱਥੇ ਬੜੀਆਂ ਬੜੀਆਂ ਇਸ ਮਾਮਲੇ 'ਚ ਜੋ ਕਹਾਣੀਆਂ ਕਹਾਵਤਾਂ ਬਣੀਆਂ, ਆਪਾਂ ਚਲੋ ਕਿਸੇ ਦਾ ਕੀ ਨਾਂ ਲੈਣਾ, ਇਹ ਵੀ ਕਿਹਾ ਜਾਂਦਾ ਇਹੋ ਜਿਹੇ ਮੰਤਰੀ ਵੀ ਇਸ ਸੂਬੇ 'ਚ ਹੋਏ ਆ, ਕਹਿੰਦੇ ਉਹਨਾਂ ਨੇ ਆਪਣੀਆਂ ਬੋਰੀਆਂ ਨੋਟਾਂ ਨਾਲ ਭਰ ਲਈਆਂ, ਉਹਨੇ ਆਪਣੇ ਸਿਰਹਾਣੇ ਨੋਟਾਂ ਨਾਲ ਭਰ ਲਏ, ਆਪਣੀਆਂ ਰਜ਼ਾਈਆਂ ਨੋਟਾਂ ਨਾਲ ਭਰ ਲਈਆਂ।
ਬਿਲਕੁਲ। ਹੂੰ ਜੀ। ਹੂੰ ਹੂੰ
ਪਰ ਜਿੱਦਾਂ ਕਹਿੰਦੇ ਆ ਗੁਰਬਾਣੀ ਦਾ ਇੱਕ ਸੁਨੇਹਾ ਹੈਗਾ, ਇਹ ਸਾਰੇ ਨੋਟ, ਸਾਰੇ ਰਜ਼ਾਈਆਂ ਇੱਥੇ ਹੀ ਰਹਿ ਜਾਂਦੀਆਂ।
ਹੂੰ
ਤੇ ਜਦੋਂ ਫਿਰ ਬੰਦਾ ਜੇਲ੍ਹ 'ਚ ਜਾਂਦਾ ਭੁਗਤਦਾ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਵੀ ਮੈਂ ਇੱਕ ਕਰਮ ਕਿਉਂ ਕੀਤਾ, ਸੱਚ ਕੀ ਹੈ, ਝੂਠ ਕੀ ਹੈ, ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ।
ਜੀ। ਹੂੰ ਹੂੰ ਹੂੰ
ਪਰ ਜੋ ਭਰਤੀ ਘੁਟਾਲੇ ਨੂੰ ਲੈ ਕੇ ਜੋ ਮਾਮਲਾ ਆਇਆ ਹੈ, ਜੋਤ ਮਾਮਲਾ ਵਾਕਈ ਜਿਹੜਾ ਹੈਗਾ ਸ਼ਰਮਸਾਰ ਕਰਦਾ ਹੈ ਕਿ ਡਾਕਟਰੀ ਕਿੱਤੇ ਦੇ ਮਾਮਲੇ 'ਚ ਵੀ ਭ੍ਰਿਸ਼ਟਾਚਾਰ, ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ?
ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।